ਹਰਿਆਣੇ ਨੂੰ ਪਾਣੀ ਨਹੀਂ ਦੇਣਾ। ਹਰਿਆਣਾ 4500 ਕਿਊਸਕ ਪਾਣੀ ਮੰਗਦਾ ਸੀ। ਉਦੋਂ ਸਾਰੇ ਪੰਜਾਬ ਨੂੰ ਇਮੋਸ਼ਨਲ ਕੀਤਾ ਆਮ ਆਦਮੀ ਪਾਰਟੀ ਨੇ ਕਿ ਅਸੀਂ ਵੇਖੋ ਜੀ ਡਟ ਗਿਆ, ਪਾਣੀਆਂ ਦਾ ਰਾਖਾ, AI ਨਾਲ ਵੀਡੀਓ ਬਣਾਈਆਂ। ਉਦੋਂ BBMB ਇਹ ਕਹਿ ਰਹੇ ਸੀ ਕਿ ਸਾਨੂੰ ਜਿਹੜਾ ਮੌਸਮ ਵਿਭਾਗ ਆ ਉਹ ਇਹ ਕਹਿ ਰਿਹਾ ਹੈ ਕਿ ਮੀਂਹ ਬਹੁਤ ਜ਼ਿਆਦਾ ਪੈਣੇ ਆ, ਆਪਾਂ ਟੈਂਕਾਂ ਨੂੰ ਖਾਲੀ ਕਰ ਲਈਏ। 1000 1200 ਫੁੱਟ ਤੱਕ ਵੀ ਕਹਿੰਦੇ ਆ ਖਾਲੀ ਕਰਨਾ ਪੈਂਦਾ ਹੈ, ਉਹ ਆਪਾਂ ਖਾਲੀ ਕਰ ਲਈਏ। ਜੇ ਮੀਂਹ ਇਸ ਤਰੀਕੇ ਨਾਲ ਪਏ, ਇਹ ਖਾਲੀ ਨਾ ਹੋਏ, ਜਾਂ ਤਾਂ ਬੰਨ ਟੁੱਟਣਗੇ, ਜਾਂ ਤਾਂ ਡੈਮ ਟੁੱਟਣਗੇ ਉਹਨਾਂ ਦੀ ਸੇਫਟੀ ਨੂੰ ਦੇਖਦੇ, ਤੇ ਜਾਂ ਫਿਰ ਉਦੋਂ ਫਿਰ ਪਾਣੀ ਛੱਡਣਾ ਪਊਗਾ। ਪਰ ਉਦੋਂ ਕੀ ਸੀ? ਉਦੋਂ ਮਾਨ ਸਾਹਿਬ ਪੰਜਾਬ ਦੇ ਰਾਖੇ ਬਣੇ ਸੀ, ਪਾਣੀਆਂ ਦੇ ਰਾਖੇ ਬਣੇ ਸੀ। ਉੱਥੇ ਲਾਤੀ ਚੱਕ ਕੇ ਪੰਜਾਬ ਪੁਲਿਸ। ਪੰਜਾਬ ਦੇ ਜਿਹੜੇ ਇੰਜੀਨੀਅਰ ਸੀ ਇਸ ਮਹਿਕਮੇ ਨਾਲ ਸੰਬੰਧਿਤ, ਉਹਨਾਂ ਨੇ ਪਾਣੀ ਛੱਡਣ ਨਹੀਂ ਦਿੱਤਾ। ਪਾਣੀ ਛੱਡਣ ਨਹੀਂ ਦਿੱਤਾ, ਪਾਣੀ ਜਮ੍ਹਾਂ ਹੋਈ ਗਿਆ, ਪਾਣੀ ਜਮ੍ਹਾਂ ਹੋਈ ਗਿਆ ਤੇ ਫਿਰ ਜਦੋਂ ਇੱਕੋ ਦਮ ਛੱਡਿਆ ਤੇ ਉਹਨੇ ਸਾਰਾ ਪੰਜਾਬ ਡੁਬੋ ਕੇ ਰੱਖ ਦਿੱਤਾ। ਅਸੀਂ ਨਹੀਂ ਕਹਿੰਦੇ ਕਿ ਹਰਿਆਣੇ ਨੂੰ ਪਾਣੀ ਦਿੱਤਾ ਜਾਵੇ, ਪਰ ਜਦੋਂ ਪਤਾ ਹੈ ਕਿ ਖੁਦ ਮਰਨਾ ਹੈ, ਜਦੋਂ ਮਹਿਕਮੇ ਰਿਪੋਰਟ ਦੇ ਰਹੇ ਆ, BBMB report ਦੇ ਰਹੀ ਹੈ ਕਿ ਮਰਾਂਗੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਾਣੀ ਦੇ।